ਹੈਲੋ,
ਹਾਂਜੀ,
ਨਵਨੀਤ ਗੱਲ ਕਰ ਰਹੀ ਹੈ ਜੀ?
ਕੌਣ?
ਨਵਨੀਤ ਗੱਲ ਕਰ ਰਹੀ ਹੈ?
ਹਾਂ, ਮੈਂ ਉਹਨਾਂ ਦੇ ਪਰਿਵਾਰ ਚੋਂ ਹੀ ਬੋਲ ਰਿਹਾ, ਦੱਸੋ।
ਠੀਕ ਹੈ ਜੀ।
ਹੂੰ।
ਤੁਹਾਡੀਆਂ ਨੇ ਖਬਰਾਂ ਬਹੁਤ ਵਾਇਰਲ ਲਈਆਂ ਯਾਰ, ਉਹ ਨਿਹੰਗਾ ਸਿੰਘ ਦਾ ਕੀ ਚੱਕਰ ਆ ਇਹ ਯਾਰ ਬਈ ਯਾਰ?
ਬਹੁਤ ਨਿਹੰਗ ਸਿੰਘ ਪਰੇਸ਼ਾਨ ਕਰੀ ਜਾਂਦੇ ਭਰਾਵਾ ਸਾਨੂੰ।
ਮੈਂ ਇਸ ਲਈ ਤੁਹਾਡਾ ਵੀਡੀਓ ਲਾ ਕੇ ਰੱਖਾਂ, ਮੈਂ ਨਿਹੰਗਾ ਸਿੰਘਾਂ ਤੇ ਬਹੁਤ ਗਰਮੀ ਚੜੀ ਜਾਂਦੀ, ਮੈਂ ਥੋੜ੍ਹਾ ਬਾਹਰ ਆ, ਮੈਂ ਗੱਲ ਨਹੀਂ ਕਰ ਰਿਹਾ।
ਅੱਛਾ,
ਚੱਕਰ ਕੀ ਹੈ ਯਾਰ ਬਾਈ ਜੀ?
ਸਾਡਾ ਕੰਮ ਬੰਦ ਕਰਾ ਰਹੇ ਆ ਸਾਡੀਆਂ, ਹੁਣ ਰੋਟੀ ਪਾਣੀ ਸਾਡਾ ਇੱਥੋਂ ਚੱਲਦਾ ਹੈ, ਹੁਣ ਕੀ ਕਰੀਏ ਵੀ ਚਲੋ ਸੇਵਾ ਕਰਦੇ ਹਾਂ ਥੋੜ੍ਹੀ ਬਹੁਤੀ।
ਸੇਵਾ ਮੈਂ ਵੀ ਕਰਦਾ ਬਾਈ ਯਾਰ, ਮੈਂ ਵੀ ਮੈਂ ਅਕਾਲੀ ਨਹੀਂ ਮੰਨਦਾ, ਠੀਕ ਹੈ, ਪਰ ਮੈਂ ਨਿਹੰਗਾਂ ਦੇ ਮੈਂ ਹੁਣ ਖਬਰਾਂ ਸੁਣ ਪੈਣਾ ਫੇਸਬੁੱਕ ਤੇ, ਦੋ ਤਿੰਨ ਵੀਡੀਓ ਲਾਂਗਾ, ਕਹਿ ਦੂੰਗਾ ਤਾਂ ਮੈਂ ਤੁਹਾਨੂੰ ਸੈਂਡ ਕਰਨਾ ਹੈ ਨਾ ਕਹਿ ਦਿਓ, ਮੇਰਾ ਮੋਗਾ ਜ਼ਿਲ੍ਹਾ ਹੀ ਪੈਂਦਾ।
ਹਾਂ ਹਾਂਜੀ। ਅੱਛਾ,
ਇਹਨਾਂ ਤੇ ਮੈਨੂੰ ਬਹੁਤ ਅਲਰਜੀ ਆ ਬਾਈ ਯਾਰ, ਸੌਣ ਲੱਗੇ ਮੇਰੀ ਪੇਸ਼ ਨਹੀਂ ਚੱਲਦੀ, ਮੈਂ ਇਕੱਲਾ ਕਰਕੇ ਨਹੀਂ ਮੈਂ ਐ ਤੇ ਇਹਨਾਂ ਦਾ ਯਾਰ ਬਹੁਤ ਕੁੱਤਾ ਕੰਮ।
ਤੂੰ ਤੂੰ ਐਂ ਕਰ ਨਾ, ਨਵੀਤ ਕੌਰ ਕੋਲੇ ਆ ਹੀ ਜਾਈਂ ਪਰਸੋਂ, ਅਸੀਂ ਨਿਹੰਗਾਂ ਤੇ ਮਨਪ੍ਰੀਤ ਖਾਲਸਾ ਜਿਹੜਾ ਇੱਥੇ ਵੀ ਪਰਚਾ ਕਟਾ ਰਹੇ ਹਾਂ।
ਹਾਂ, ਸ਼ਨੀਵਾਰ ਦਾ ਮੈਂ ਇਹ ਸੁਣਿਆ ਵਾ। ਮੈਂ ਨਾ ਪਤਾ ਕੀ ਗੱਲ ਆ, ਮੈਂ ਭਾਜੀ ਬਾਹਰ ਆ,
ਅੱਛਾ ਅੱਛਾ, ਤੂੰ ਤੂੰ ਵੀ ਵੀਰੇ ਉਹ ਸੇਵਾ ਹੀ ਕਰਦਾ, ਤੂੰ ਵੀ ਗੱਦੀ ਲਾਉਣਾ?
ਮੈਨੂੰ ਦੋ ਤਿੰਨ ਮਹੀਨੇ ਲੱਗ ਗਏ ਜਾਣੇ। ਨਹੀਂ, ਵੈਸੇ ਮੈਂ ਅਕਾਲੀ ਮਤ ਨੂੰ ਮੰਨਦਾ।
ਹਾਂ, ਇਹ ਸਾਡਾ ਨਾ ਸਾਨੂੰ ਕਹਿੰਦੇ ਪਖੰਡ ਜਿਹੜਾ ਕਰ ਰਹੇ ਲੋਕਾਂ ਨੂੰ, ਮਤਲਬ ਗੁੰਮਰਾਹ ਲੁੱਟਦੇ ਹੋ, ਠੱਗਦੇ ਹੋ।
ਹਾਂ ਹਾਂ, ਇੱਕ ਤਾਂ ਮੋਗੇ ਵਾਲਾ ਮੋਗਾ ਸ਼ਿਵਨਾਥ, ਉਹਦੀ ਮੈਂ ਵੀਡੀਓ ਸੁਣੀ ਆ ਤੇ ਜਾਣੀ ਕਿ ਵੀ
ਹਾਂ, ਉਹ ਵੇਲਾ ਵਿਚਾਰਾ ਹਨਾ ਸ਼ਿਵਨਾਥ, ਉਹਦੇ ਤੇ ਵੀ ਕਿੰਨਾ ਭਾਈ ਮਨਪ੍ਰੀਤ ਸਿੰਘ ਭੱਜਿਆ ਹਨਾ, ਉਹਨੂੰ ਵੀ ਵਿਚਾਰੀ ਨੂੰ ਮਾਫੀਆਂ ਮੰਗਾਈਆਂ।
ਤਾਂ ਮੈਂ ਯਾਰ ਵੀਡੀਓ ਮੈਂ ਆਹ ਗੱਲ ਸੁਣ ਕੇ ਮੈਂ ਬਹੁਤ ਪਰੇ, ਮੈਂ ਤਾਂ ਹੀ ਤੁਹਾਨੂੰ, ਚਲੋ ਕੋਈ ਨਾ, ਸੌਰੀ ਮੈਂ ਤੁਹਾਨੂੰ ਡਿਸਟਰਬ ਕੀਤਾ।
ਨਹੀਂ ਨਹੀਂ ਕੋਈ ਨਹੀਂ, ਉਹ ਬਾਬਾ ਨਵਨੀਤ ਅੰਦਰ ਆ ਤੇ ਮੈਂ ਬਾਹਰ ਆ, ਗੱਡੀ 'ਚ ਸੀਗਾ ਤੇ ਮੈਂ ਕਿਹਾ ਫੋਨ ਆਇਆ ਉਹਨਾਂ ਦਾ ਨੰਬਰ ਆ ਨਵਨੀਤ ਦਾ।
ਅੱਛਾ ਜੀ।
ਹਾਂ, ਤੇ ਕੀ ਕੀਤਾ ਜਾਵੇ ਇਹਨਾਂ ਦਾ?
ਨਹੀਂ ਨਹੀਂ, ਇਸ ਗੱਲੋਂ ਯਾਰ ਨਹੀਂ ਨਹੀਂ, ਮੈਂ ਤਾਂ ਇਹ ਤਾਂ ਹੁਣ ਜੇ ਯਾਰ ਫੁੱਦੂ ਬਹੁਤ ਬਣਾਉਂਦੇ ਬਈ ਯਾਰ ਨਿਹੰਗ, ਮੈਂ ਤਾਂ ਨਿਹੰਗਾਂ ਦਾ ਵੀਡੀਓ ਪਾਉਂਗਾ, ਨਿਹੰਗ ਆਪਦੀਆਂ ਕਰਤੂਤਾਂ ਦੱਸਦੇ ਨੀ ਗੇ।
ਹਾਂ, ਨਹੀਂ ਤੈਨੂੰ ਕੋਈ ਪਤਾ ਇਹਨਾਂ ਬਾਰੇ ਦੱਸ ਤੂੰ ਥੋੜ੍ਹਾ ਬਹੁਤਾ, ਅਸੀਂ ਭੁੱਲ ਗਏ ਇਹਨਾਂ ਦੇ, ਫਿਰ ਨਵਨੀਤ ਤੋਂ ਬੁਲਾਊਂਗਾ ਮੈਂ।
ਮੈਂ ਮੈਂ ਹਜ਼ੂਰ ਸਾਹਿਬ ਵਾਲੀ ਸਾਈਡ ਆਇਆ ਵਾਂ ਜੀ, ਮੈਂ ਇਹ ਦੋ ਮਹੀਨਾ ਡੇਢ ਮਹੀਨਾ ਨਹੀਂ ਆ ਸਕਦਾ ਤਾਂ।
ਅੱਛਾ ਅੱਛਾ, ਨਹੀਂ ਇਹਨਾਂ ਦੀ ਕੋਈ ਨਾ ਕੋਈ ਤਾਂ ਸਾਨੂੰ ਦੱਸ ਨਾ ਨਿਹੰਗਾਂ ਦੀ ਕੋਈ ਜਿਹੜੀ ਕਰਤੂਤ ਕਹਿੰਦਾ, ਫਿਰ ਅਸੀਂ ਭੁੱਲ ਗਏ ਇੱਧਰੋਂ ਵੀਡੀਓ ਬਣਾ।
ਹਾਂ, ਮੈਂ ਕਰਤੂਤਾਂ ਸਾਰੀਆਂ ਮੈਂ ਵੀਡੀਓ ਤੁਹਾਨੂੰ ਸੈਂਡ ਕਰੂੰਗਾ, ਕੋਈ ਚੱਕਰ ਨਹੀਂ, ਪਰ ਮੈਨੂੰ ਆ ਜਾਣ ਦਿਓ, ਮੈਨੂੰ ਮਹੀਨਾ ਡੇਢ ਮਹੀਨਾ ਲੱਗ ਜੂ, ਮੈਂ ਤਾਂ ਨਾ ਮਸ਼ੀਨ ਤੇ ਆਇਆ ਵਾ ਸੀ ਵੀਰੇ।
ਨਹੀਂ ਉਹ ਮਾੜਾ, ਨਹੀਂ ਨਹੀਂ ਵੀਡੀਓ ਤਾਂ ਚੱਲ ਬਾਅਦ ਚ ਸੈਂਡ ਕਰੀ, ਵੀ ਉਹ ਦੱਸ ਦੇ ਨਾ ਥੋੜ੍ਹਾ ਬਹੁਤਾ, ਫਿਰ ਅਸੀਂ ਇਹਨਾਂ ਨਾਲ ਗੱਲ ਤਾਂ ਕਰਾਂਗੇ ਨਾ ਕੱਲ੍ਹ ਨੂੰ।
ਚੰਗਾ ਕੋਈ ਵੀ ਨਹੀਂ, ਸਭ ਤੈਨੂੰ ਪਤਾ ਹੀ ਹੈ ਅੱਜ ਕੱਲ੍ਹ ਨਾ ਕੌਣ ਚੰਗਾ, ਰੋਟੀ ਕਿਸੇ ਨੂੰ ਖਾਣ ਨੀ ਦਿੰਦੇ। ਪਹਿਲਾਂ ਮੋਗੇ ਵਾਲਾ ਸੀ, ਉਹਦੇ ਬਾਰੇ ਬੁਰਾ ਭਲਾ ਸੋਚਿਆ ਇਹਨਾਂ ਨੇ, ਤੇ ਫਿਰ ਦੋ ਤਿੰਨ ਮੁੰਡੇ ਹੋਰ ਸੀਗੇ ਉਹਨਾਂ ਬਾਰੇ।
ਹੂੰ ਹੂੰ।
ਪਹਿਲਾਂ ਤਾਂ ਇਹੋ ਜਿਹਾ ਹਾਲਾਤ ਦਿਸੇ ਹੀ ਨਹੀਂ ਕਿਤੇ, ਪਰ ਹੁਣ ਇਹ ਭੈਣ ਚੋ ਮੂਹਰੇ ਹੋ ਕੇ ਮੂਹਰੇ ਹੁੰਦੇ ਐਂ ਕਰਾਂਗੇ, ਜੋ ਕਰਾਂਗੇ, ਫਲਾਨਾ ਕਰਾਂਗੇ।
ਨਹੀਂ, ਊਂ ਤਾਂ ਇਹ ਸਾਰੇ ਕਹਿੰਦੇ ਵੀ ਭਾਈ ਜਿਹੜਾ ਭਾਈ ਮਨਪ੍ਰੀਤ ਸਿੰਘ ਆ ਜਿਹਨੇ ਮੁਹਿੰਮ ਤੋਰੀ ਆ, ਵੀ ਇਹ ਸਾਰਿਆਂ ਦਾ ਊਂ ਕਹਿੰਦੇ ਸਤਿਕਾਰ ਕਰਦਾ ਤੇ ਵੀ ਪਖੰਡਵਾਦ ਦੇ ਅਖੇ ਮੈਂ ਖਿਲਾਫ ਚੱਲਿਆ।
ਹਾਂਜੀ ਹਾਂਜੀ।
ਤੇ ਹੁਣ ਇਹਦਾ।